ਪਿਓ ਦੇ ਵਾਂਗੂ ਪਿੰਡੇ ਉੱਤੇ ਕਹਿਰ ਨੇ ਝੱਲਦੇ ਰੁੱਤਾਂ ਦੇ, ਮਾਪਿਆਂ ਤੋਂ ਵੱਧ ਕੌਣ ਜਾਣਦਾ ਦੁੱਖੜੇ ਧੀਆਂ ਪੁੱਤਾਂ ਦੇ। ਮੈਨੂੰ ਲੱਗਦਾ ਰੂਪ ਵਟਾ ਕੇ ਖੜ੍ਹੀਆਂ ਸਾਡੀਆਂ ਮਾਵਾਂ ਨੇ, ਨਹੀਂ ਮੁਫਤ 'ਚ ਦੱਸੋ ਕਿਹੜਾ ਵੰਡਦਾ ਇੰਨੀਆਂ ਠੰਡੀਆਂ ਛਾਵਾਂ ਨੇ। ਅਫਰੀਕਾ ਦੇ ਲੋਕੀ, ਕੀਨੀਆ ਕੀਨੀਆ ਸ਼ਹਿਰ ਦੇ ਲੋਕੀ, ਕੀਨੀਆ ਦੇਸ਼ ਦੇ ਲੋਕੀ ਸੀਡ ਬਾਲਾਂ ਤਿਆਰ ਕਰਕੇ ਉਹਨਾਂ ਨੂੰ ਹੈਲੀਕਾਪਟਰ ਜਾਂ ਹੋਰ ਸਾਧਨਾਂ ਦੇ ਰਾਹੀਂ ਨਾ ਅਲੱਗ-ਅਲੱਗ ਥਾਵਾਂ 'ਤੇ ਜੰਗਲਾਂ ਦੇ ਵਿੱਚ ਉਹਨਾਂ ਨੂੰ ਸੁੱਟ ਰਹੇ ਸੀਗੇ ਅਤੇ ਉਹਦਾ ਸਕਸੈਸ ਰੇਟ ਵੀ ਕਾਫੀ ਵਧੀਆ ਸੀਗਾ ਅਤੇ ਉਹਨਾਂ ਨੂੰ ਦੇਖ ਕੇ ਆਪਾਂ ਬਹੁਤ ਪ੍ਰਭਾਵਿਤ ਹੋਏ। ਪਹਿਲਾਂ ਕੁਛ ਕੁ ਤਿਆਰ ਕਰੀਆਂ ਅਤੇ ਫਿਰ ਕੁਛ ਕੁ ਜਿਹੜੀਆਂ ਪਹੁੰਚ ਵਾਲੀਆਂ ਥਾਵਾਂ ਉੱਥੇ ਰੱਖੀਆਂ, ਜਾਂ ਜਿਵੇਂ ਘਰੇ ਰੱਖ ਲਓ, ਘਰੇ ਇੱਕ ਪਲਾਸਟਿਕ ਦੀ ਬਾਲਟੀ ਜਿਵੇਂ ਤੁਹਾਨੂੰ ਦੱਸੀ ਸੀਗੀ, ਉਹ ਮੈਂ ਜਾਮਣ ਦਾ ਬੂਟਾ ਉਹ ਦੋ ਸਾਲ ਦਾ ਹੋ ਗਿਆ ਅਤੇ ਉਹ ਕਾਫੀ ਸਫਲਤਾਪੂਰਵਕ ਰਿਹਾ ਕੰਮ। ਜਿਹੜੀਆਂ Seed Balls ਥਰੋ ਕਿਤੇ ਜਿਹੜੀਆਂ ਆਪਾਂ ਵੰਡਦੇ ਹਾਂ, ਉਹਦਾ ਤਾਂ ਕੋਈ ਸਪੈਸੀਫਿਕ ਏਰੀਆ ਨਹੀਂ ਹੁੰਦਾ। ਜਿਵੇਂ ਕੋਈ ਮੰਨ ਲਓ ਹਿਮਾਚਲ ਜਾ ਰਹੇ ਆ, ਜਿਵੇਂ ਆਪਣੇ ਮਿੱਤਰ ਘੁੰਮਣ ਜਾਂਦੇ ਨੇ, ਹੈ ਨਾ, ਟਰੈਵਲਿੰਗ ਕਰਦੇ ਆ, ਉਹਨਾਂ ਨੂੰ ਦਿੱਤਾ ਜਾਂਦਾ ਜਾਂ ਕੋਈ ਵੀ ਕਿਤੇ ਵੀ ਜਾਂਦਾ ਘੁੰਮਣ, ਉਹਨੂੰ ਕਹੀਦਾ ਵੀ ਆਹ ਬੋਲਾਂ ਲੈ ਜਾ, ਨਹੀਂ ਸੁੱਟ ਦੇਈਂ ਰਸਤੇ ਦੇ ਵਿੱਚ ਕਿਤੇ ਵੀ ਤੁਹਾਨੂੰ ਲੱਗੀ ਹੈ ਵੀਰਾਨ ਥਾਂ। ਪ੍ਰਾਈਵੇਟ ਪ੍ਰੋਪਰਟੀ ਦੇ ਵਿੱਚ ਤਾਂ ਆਪਾਂ ਨਹੀਂ ਸਿੱਟ ਸਕਦੇ, ਨਾ ਆਪਾਂ ਸਿੱਟਦੇ ਹਾਂ। ਜਿਵੇਂ ਜੰਗਲ ਹੋਵੇ, ਜਿਵੇਂ ਸਾਨੂੰ ਜਿੱਥੇ ਲੱਗਿਆ ਵੀ ਇਹ ਥਾਂ ਆ ਵੀ ਇਹਦੇ ਲਈ ਅਨੁਕੂਲ ਹੈ, ਅਤੇ ਉੱਥੇ ਉਹਨੂੰ ਥਰੋ ਕਰ ਦਿੱਤਾ ਜਾਂਦਾ। ਜ਼ਿਆਦਾਤਰ ਅਸੀਂ ਆਪਣੇ ਏਰੀਏ ਦੇ ਵਿੱਚ ਹੀ ਕੰਮ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC News ਤੇ ਮੈਂ ਹਾਂ ਤੁਹਾਡੇ ਨਾਲ ਬੀ ਐਸ ਚਾਨਾ। ਇੱਕੀਵੀਂ ਸਦੀ ਦੇ ਵਿੱਚ ਦੇਸ਼ ਅਤੇ ਦੁਨੀਆ ਦੇ ਵਿੱਚ ਗੰਧਲੇ ਹੋ ਰਹੇ ਵਾਤਾਵਰਣ ਦੇ ਉੱਪਰ ਲਗਾਤਾਰ ਚਰਚਾਵਾਂ ਹੋ ਰਹੀਆਂ ਨੇ। ਹਰ ਮੁਲਕ ਦੇ ਵਿੱਚ ਵਾਤਾਵਰਣ ਨੂੰ ਪਿਆਰ ਕਰਨ ਵਾਲੇ ਲੋਕ ਆਪਣੇ ਆਪਣੇ ਤਰੀਕੇ ਦੇ ਨਾਲ ਵਾਤਾਵਰਣ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਨੇ। ਇਸ ਸਮੇਂ ਅਨੰਦਪੁਰ ਸਾਹਿਬ ਦੇ ਨਜ਼ਦੀਕ ਨੂਰਪੁਰ ਬੇਦੀ ਦੇ ਜੰਗਲਾਂ ਦੇ ਵਿੱਚ ਖੜ੍ਹੇ ਹਾਂ, ਜਿੱਥੇ ਇੱਕ ਨੌਜਵਾਨ ਰਕੇਸ਼ ਕੁਮਾਰ ਸੋਹਲ ਕਿਸ ਤਰੀਕੇ ਦੇ ਨਾਲ ਵਾਤਾਵਰਣ ਨੂੰ ਬਚਾਉਣ ਦੇ ਲਈ ਬੜੀ ਸ਼ਿੱਦਤ ਦੇ ਨਾਲ ਕੰਮ ਕਰਦਾ ਹੈ। ਸਾਰੀ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ ਇਸ ਪੂਰੇ ਇਲਾਕੇ ਦੀ, ਕੈਮਰੇ ਦੇ ਰਸਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਜੰਗਲ ਹੈ। ਨੂਰਪੁਰ ਬੇਦੀ ਤੋਂ ਬਲਾਚੌਰ ਰੋਡ, ਭੱਦੀ ਦਾ ਇਲਾਕਾ ਇਸ ਨੂੰ ਕਿਹਾ ਜਾਂਦਾ ਹੈ। ਇਸ ਸਮੇਂ ਦੁਪਹਿਰ ਦਾ ਸਮਾਂ ਹੈ ਤੇ ਬਿਲਕੁਲ ਸ਼ਾਂਤ ਇਲਾਕਾ, ਜੰਗਲੀ ਇਲਾਕਾ। ਟਾਵਾਂ ਟਾਵਾਂ ਕੋਈ ਜਿਹੜਾ ਵਹੀਕਲ ਹੈ, ਟਾਵਾਂ ਟਾਵਾਂ ਕੋਈ ਸਾਧਨ ਇਸ ਰਸਤੇ ਤੋਂ ਗੁਜ਼ਰ ਰਿਹਾ ਹੈ, ਪਰੰਤੂ ਇੱਕ ਨੌਜਵਾਨ ਸਿਖਰ ਦੁਪਹਿਰੇ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਕਿਸ ਤਰੀਕੇ ਦੇ ਨਾਲ ਵਾਤਾਵਰਣ ਨੂੰ ਬਚਾਉਣ ਦੇ ਲਈ ਬੜੀ ਸ਼ਿੱਦਤ ਦੇ ਨਾਲ, ਬੜੀ ਤਨਦੇਹੀ ਦੇ ਨਾਲ ਕੰਮ ਕਰ ਰਿਹਾ ਹੈ। ਇਹ ਤਸਵੀਰ ਜਿਹੜੀ ਖਾਸ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਦੇ ਲਈ ਅੱਜ ਅਸੀਂ ਇੱਥੇ ਖਾਸ ਤੌਰ ਤੇ ਪੁੱਜੇ ਹਾਂ, ਕਿਉਂਕਿ ਵਾਤਾਵਰਣ ਦੀ ਜੇਕਰ ਗੱਲ ਕੀਤੀ ਜਾਵੇ, ਬੇਸ਼ੱਕ ਜ਼ਿਲ੍ਹਾ ਰੂਪਨਗਰ ਦਾ ਵਾਤਾਵਰਣ ਪੂਰੇ ਪੰਜਾਬ ਦੇ ਵਿੱਚੋਂ ਬਹੁਤ ਵਧੀਆ ਦੱਸਿਆ ਜਾ ਰਿਹਾ, ਪਰੰਤੂ ਕਿਸ ਤਰੀਕੇ ਦੇ ਨਾਲ ਰਕੇਸ਼ ਕੁਮਾਰ ਸੋਹਲ ਇਸ ਵਾਤਾਵਰਣ ਨੂੰ ਹੋਰ ਵਧੀਆ ਬਣਾਉਣਾ ਚਾਹੁੰਦਾ ਹੈ, ਪੂਰੀ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਰਕੇਸ਼ ਦਾ ਸਵਾਗਤ ਕਰਦੇ ਹਾਂ। ਰਕੇਸ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ PTC News ਦੇ ਉੱਪਰ।
ਧੰਨਵਾਦ ਜੀ।
ਤੁਹਾਡਾ ਨਾਮ ਰਕੇਸ਼ ਕੁਮਾਰ ਸੋਹਲ ਹੈ, ਸਿਰ ਤੇ ਤੁਸੀਂ ਦਸਤਾਰ ਸਜਾਈ ਹੋਈ। ਪਹਿਲਾਂ ਤਾਂ ਆਪਣੇ ਨਾਮ ਦੇ ਬਾਰੇ ਜ਼ਰੂਰ ਦੱਸੋ। ਕੁਮਾਰ ਤੁਸੀਂ ਲਗਾਉਂਦੇ ਹੋ, ਪਰ ਸਿਰ ਦੇ ਉੱਪਰ ਦਸਤਾਰ ਜਿਹੜੀ ਸਜਾਈ ਹੋਈ ਹੈ।
ਜੀ ਜੀ ਮੇਰਾ ਜਿਹੜਾ ਨਾਮ ਹੈ ਰਕੇਸ਼ ਕੁਮਾਰ ਹੈ ਜੀ।
ਅਤੇ ਮੈਂ ਸੋਹਲ ਫੈਮਿਲੀ ਨੂੰ ਬਿਲੋਂਗ ਕਰਦਾ ਅਤੇ ਦਸਤਾਰ ਗੁਰੂਆਂ ਦੀ ਧਰਤੀ ਹੈ, ਗੁਰੂਆਂ ਦੀ ਬਖਸ਼ਿਸ਼ ਹੈ ਅਤੇ ਉਹਨਾਂ ਦੀ ਬਾਣੀ ਦੇ ਨਾਲ ਜੁੜਨ ਕਰਕੇ ਅਤੇ ਉਹਨਾਂ ਤੋਂ ਸੇਧ ਲੈ ਕੇ ਉਹਨਾਂ ਦੀ ਬਖਸ਼ਿਸ਼ ਹੋਈ ਹੈ ਅਤੇ ਹੁਣ ਮੈਂ ਕੇਸ ਰੱਖ ਲਏ ਨੇ ਅਤੇ ਜੂੜਾ ਰੱਖ ਲਿਆ ਅਤੇ ਹੌਲੀ ਹੌਲੀ ਅਕਾਲ ਪੁਰਖ ਦੀ ਕਿਰਪਾ ਹੋ ਰਹੀ ਹੈ।
ਜੀ।
ਅਤੇ ਸਾਡੀ ਪੰਜਾਬ ਦੀ ਧਰਤੀ ਹੈ, ਪੰਜਾਂ ਪਾਣੀਆਂ ਦੀ, ਗੁਰੂਆਂ ਪੀਰਾਂ ਦੀ ਧਰਤੀ ਹੈ। ਦਸਤਾਰ ਤਾਂ ਮੈਂ ਚਾਹੁੰਦਾ ਵੀ ਹਰੇਕ ਵਰਗ ਨੂੰ ਸਜਾਉਣੀ ਚਾਹੀਦੀ ਹੈ।
ਬਿਲਕੁਲ। ਜਿਸ ਤਰ੍ਹਾਂ ਮੈਂ ਇੰਟਰੋਡਕਸ਼ਨ ਦੇ ਵਿੱਚ ਕਿਹਾ ਕਿ ਤੁਸੀਂ ਵਾਤਾਵਰਣ ਨੂੰ ਬਚਾਉਣ ਦੇ ਲਈ ਪੂਰੀ ਸੁਹਿਰਦਤਾ ਦੇ ਨਾਲ, ਪੂਰੀ ਸ਼ਿੱਦਤ ਦੇ ਨਾਲ ਜਿਹੜਾ ਕੰਮ ਕਰ ਰਹੇ ਹੋ। ਗੁਰਬਾਣੀ ਦਾ ਤੁਸੀਂ ਜ਼ਿਕਰ ਕੀਤਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਭ ਤੋਂ ਪਹਿਲਾਂ ਸਾਨੂੰ ਵਾਤਾਵਰਣ ਨੂੰ ਸੰਭਾਲਣ ਦੀ ਜਿਹੜੀ ਗੱਲ ਹੈ, ਸੇਧ ਜਿਹੜੀ ਗੁਰਬਾਣੀ ਤੋਂ ਮਿਲਦੀ ਹੈ। ਜੇਕਰ ਤੁਹਾਡੇ ਕੰਮ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਜਿਹੜੀ ਚੇਟਕ ਲੱਗੀ, ਤੁਸੀਂ ਕੀ ਕੰਮ ਕਰ ਰਹੇ ਹੋ, ਇਹਦੇ ਬਾਰੇ ਆਪਣੇ ਸ਼ਬਦਾਂ ਦੇ ਵਿੱਚ ਜ਼ਰੂਰ ਦੱਸੋ।
ਵਾਤਾਵਰਨ ਨੂੰ ਅਸੀਂ ਤਾਂ ਨਹੀਂ ਸੰਭਾਲ ਰਹੇ, ਵਾਤਾਵਰਨ ਸਾਨੂੰ ਸੰਭਾਲ ਰਿਹਾ ਹੈ ਅਤੇ ਵਡਮੁੱਲੀ ਦਾਤ ਹੈ। ਇਹਨਾਂ ਤੋਂ ਬਿਨਾਂ ਤਾਂ ਜ਼ਿੰਦਗੀ ਦੀ ਕਲਪਨਾ ਕਰਨੀ ਵੀ ਮੁਸ਼ਕਿਲ ਹੈ। ਅਤੇ ਕਾਫੀ ਸਮਾਂ ਪਹਿਲਾਂ ਅਸੀਂ ਇੱਕ ਆਪਣੀ ਟੀਮ ਬਣਾਈ ਸੀ ਸੰਡੇ ਟਰੀ ਦੇ ਨਾਮ 'ਤੇ, ਮੇਰੇ ਵੱਡੇ ਵੀਰ ਬਲ ਸਾਊ ਵੀਰੇ ਜੀ ਨੇ ਬਣਾਈ ਸੀ ਅਤੇ ਅਸੀਂ ਸੰਡੇ ਟਰੀ ਤਾਂ ਰੱਖਿਆ ਸੀਗਾ ਉਸਦਾ ਨਾਮ ਕਿ ਛੁੱਟੀ ਐਤਵਾਰ ਵਾਲੇ ਦਿਨ ਸਾਨੂੰ ਹੁੰਦੀ ਸੀ ਅਤੇ ਆਪਾਂ ਐਤਵਾਰ ਵਾਲੇ ਦਿਨ ਕੰਮ ਕਰਦੇ ਸੀਗੇ ਅਤੇ ਅਲੱਗ-ਅਲੱਗ ਥਾਵਾਂ 'ਤੇ ਆਪਾਂ ਰੁੱਖ ਲਗਾਉਂਦੇ ਸੀ।
ਜੀ। ਜੀ।
ਅਤੇ ਸਾਨੂੰ ਜਿਹੜੇ ਸਾਡੀ ਸਰਕਾਰੀ ਨਰਸਰੀ ਨੂਰਪੁਰ ਬੇਦੀ ਦਾ ਬਹੁਤ ਸਹਿਯੋਗ ਰਿਹਾ ਅਤੇ ਮੁਫਤ ਦੇ ਵਿੱਚ ਸਾਨੂੰ ਬੂਟੇ ਦਿੰਦੇ ਸੀਗੇ ਅਤੇ ਉਹ ਤੋਂ ਬਾਅਦ ਅਸੀਂ ਬੂਟਿਆਂ ਦੇ ਲੰਗਰ ਵੀ ਲਗਾਏ, ਬੂਟੇ ਵੰਡਦੇ ਸੀਗੇ, ਪਰ ਉਹਨਾਂ ਦਾ ਜਿਹੜਾ ਸਕਸੈਸ ਰੇਟ ਸੀਗਾ ਉਹ ਕਾਫੀ ਘੱਟ ਸੀਗਾ।
ਹੂੰ ਹੂੰ
ਅਤੇ ਦੋ ਤਿੰਨ ਸਾਲ ਪਹਿਲਾਂ ਅਸੀਂ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ 'ਤੇ ਨੂਰਪੁਰ ਬੇਦੀ ਲੈ ਕੇ ਖਟਕੜ ਕਲਾਂ ਤੱਕ ਵੀ ਅਸੀਂ ਬੂਟੇ ਲਗਾਏ, ਪਰ ਲਗਾਉਣ ਤੋਂ ਬਾਅਦ ਉਹਨਾਂ ਦੀ ਸੰਭਾਲ ਨਹੀਂ ਹੋ ਸਕੀ ਜਾਂ ਜਿਹੜੇ ਕੁਦਰਤੀ ਤੌਰ 'ਤੇ ਬਚ ਗਏ ਬਚ ਗਏ ਜਾਂ ਫਿਰ ਅਤੇ ਫਿਰ ਉਹ ਤੋਂ ਬਾਅਦ ਕੋਵਿਡ ਟਾਈਮ ਮੈਂ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਦੇ ਉੱਤੇ, ਅਫਰੀਕਾ ਦੇ ਲੋਕ, ਕੀਨੀਆ ਕੀਨੀਆ ਸ਼ਹਿਰ ਦੇ ਲੋਕ, ਕੀਨੀਆ ਦੇਸ਼ ਦੇ ਲੋਕ ਸੀਡ ਬਾਲਾਂ ਤਿਆਰ ਕਰਕੇ ਉਹਨਾਂ ਨੂੰ ਹੈਲੀਕਾਪਟਰ ਜਾਂ ਹੋਰ ਸਾਧਨਾਂ ਦੇ ਰਾਹੀਂ ਨਾ ਅਲੱਗ-ਅਲੱਗ ਥਾਵਾਂ 'ਤੇ ਜੰਗਲਾਂ ਦੇ ਵਿੱਚ ਉਹਨਾਂ ਨੂੰ ਸੁੱਟ ਰਹੇ ਸੀਗੇ ਅਤੇ ਉਹਦਾ ਸਕਸੈਸ ਰੇਟ ਵੀ ਕਾਫੀ ਵਧੀਆ ਸੀਗਾ ਅਤੇ ਉਹਨਾਂ ਨੂੰ ਦੇਖ ਕੇ ਆਪਾਂ ਬਹੁਤ ਪ੍ਰਭਾਵਿਤ ਹੋਏ।
ਜੀ ਜੀ
ਅਤੇ ਫਿਰ ਮੈਂ ਸੀਡ ਬੋਲਾਂ ਪਹਿਲਾਂ ਕੁਛ ਕੁ ਤਿਆਰ ਕਰੀਆਂ ਅਤੇ ਫਿਰ ਕੁਛ ਕੁ ਜਿਹੜੀਆਂ ਪਹੁੰਚ ਵਾਲੀਆਂ ਥਾਵਾਂ ਉੱਥੇ ਰੱਖੀਆਂ ਜਾਂ ਜਿਵੇਂ ਘਰ ਰੱਖ ਲਓ, ਘਰ ਇੱਕ ਪਲਾਸਟਿਕ ਦੀ ਬਾਲਟੀ ਜਿਵੇਂ ਤੁਹਾਨੂੰ ਦੱਸੀ ਸੀਗੀ ਉਹ ਮੈਂ ਜਾਮਣ ਦਾ ਬੂਟਾ ਉਹ ਦੋ ਸਾਲ ਦਾ ਹੋ ਗਿਆ ਅਤੇ ਉਹ ਕਾਫੀ ਸਫਲਤਾਪੂਰਵਕ ਰਿਹਾ ਕੰਮ।
ਜੀ। ਜੀ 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 ਹੂੰ
ਅਤੇ ਉਹਨੂੰ ਅਸੀਂ ਅੱਗੇ ਵਧਾਉਂਦੇ ਹੋਏ ਅਤੇ ਸੀਡ ਬੋਲਾਂ ਪਹਿਲੇ ਮੈਂ ਮੁੱਲ ਵੀ ਖਰੀਦੀਆਂ ਅਤੇ ਉਹ ਅੱਠ ਰੁਪਏ ਦੀ ਸੀਡ ਬੋਲ ਪੈਂਦੀ ਸੀ ਜਿਹੜੀ ਕਾਫੀ ਮਹਿੰਗੀ ਸੀਗੀ।
ਹੂੰ
ਅਤੇ ਫਿਰ ਖੁਦ ਮੈਂ ਹੁਣ ਬੂਟਿਆਂ ਤੋਂ ਜਿਹੜੇ ਬੀਜ ਇਕੱਤਰ ਕਰਕੇ ਅਤੇ ਮਿੱਟੀ ਆਪਣਾ ਚੀਕਣੀ ਮਿੱਟੀ, ਤੂੜੀ ਦੀ ਰੀਣ ਆਪਣਾ ਲੱਕੜਾਂ ਦੀ ਸਵਾਹ ਅਤੇ ਇਹਨਾਂ ਮਿਸ਼ਰਣ ਤਿਆਰ ਕਰਕੇ ਪਾਣੀ ਪਾ ਕੇ ਗੁੰਨ ਲਿਆ ਜਾਂਦਾ ਅਤੇ ਉਹਦੇ ਵਿੱਚ ਬੀਜ ਰੱਖ ਕੇ ਇੱਕ ਬਾਲ ਤਿਆਰ ਕਰ ਲਿੱਤੀ ਜਾਂਦੀ ਹੈ ਅਤੇ ਉਹ ਕਾਫੀ ਵਧੀਆ ਰਿਹਾ।
ਜੀ। ਜੀ।
ਅਤੇ ਸਭ ਤੋਂ ਵੱਡੀ ਗੱਲ ਹੈ, ਇਹ ਸਾਰਾ ਸਾਰਾ ਜਿਹੜੀ ਸਮੱਗਰੀ ਹੈ ਮੁਫਤ ਦੇ ਵਿੱਚ ਮਿਲ ਜਾਂਦੀ ਹੈ।
ਤੁਸੀਂ ਇਹ ਕੋਵਿਡ ਦੇ ਸਮੇਂ ਦੇ ਵਿੱਚ YouTube ਤੋਂ ਤੁਸੀਂ ਵੀਡੀਓ ਦੇਖਿਆ ਤੇ ਵੀਡੀਓ ਦੇਖ ਕੇ ਤੁਸੀਂ ਮੋਟੀਵੇਟ ਹੋਏ ਕਿ ਵਾਤਾਵਰਣ ਨੂੰ ਬਚਾਉਣ ਦੇ ਲਈ ਜਿਹੜੀਆਂ ਸੀਡ ਬਾਲਾਂ ਤਿਆਰ ਕੀਤੀਆਂ ਜਾਣੀਆਂ ਚਾਹੀਦੀਆਂ।
ਜੀ।
ਨਾਲ ਨਾਲ ਗੱਲਬਾਤ ਵੀ ਜਾਰੀ ਰੱਖੋ, ਥੋੜ੍ਹਾ ਸੀਡ ਬਾਲ ਦੇ ਬਾਰੇ ਵੀ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿ ਸੀਡ ਬਾਲ ਜਿਹੜੀ ਹੈ ਚੀਜ਼ ਕੀ ਹੈ, ਕੀ ਚੀਜ਼ ਹੈ ਇਹਨੂੰ ਤੁਸੀਂ ਅ, ਅਗਰ ਦੱਸੋ ਤਾਂ।
ਇਹ ਸੀਡ ਬਾਲ ਇਹਨੂੰ ਬਣਾਉਣ ਦੇ ਲਈ ਚੀਕਣੀ ਮਿੱਟੀ ਅਤੇ ਥੋੜ੍ਹੀ ਆਪਣੀ ਖੇਤਾਂ ਦੀ ਦੇਸੀ ਮਿੱਟੀ ਅਤੇ ਉਹਦੇ ਵਿੱਚ ਤੂੜੀ ਦੀ ਰੀਣ।
ਜੀ। ਜੀ। ਜੀ।
ਤੂੜੀ ਦੀ ਰੀਣ ਪਾਉਣ ਦਾ ਮਕਸਦ ਇਹ ਹੈ ਵੀ ਜਿਹੜੀ ਬੋਲ ਹੈ ਪੱਕੀ ਹੋ ਜਾਂਦੀ ਹੈ।
ਹੂੰ।
ਇਹਦੇ ਵਿੱਚ ਆਪਾਂ ਸਵਾਹ ਪਾਉਂਦੇ ਹਾਂ ਲੱਕੜਾਂ ਦੀ, ਉਹਦੇ ਨਾਲ ਇਹ ਬੋਲ ਹੈ ਜਿਹੜੀ ਕੌੜੀ ਹੋ ਜਾਂਦੀ ਹੈ ਅਤੇ ਇਹਨੂੰ ਜਿਹੜੇ ਆਪਣੇ ਕੀੜੇ ਮਕੌੜੇ ਬੀਜ ਨੂੰ ਖਾਂਦੇ ਨਹੀਂ।
ਜੀ।
ਅਤੇ ਬੀਜ ਤਾਂ ਪਹਿਲਾਂ ਹੀ ਸਾਰੀਆਂ ਚੀਜ਼ਾਂ ਉਹਦੇ 'ਚ ਹੁੰਦੀਆਂ ਨੇ, ਉਹਦੇ 'ਚ ਗੁਣ ਸਾਰੇ ਹੈਗੇ ਆ, ਪਰ ਆਪਾਂ ਸਿਰਫ ਬੀਜ ਸਾਂਭਣਾ ਅਤੇ ਸੀਡ ਬੋਲ ਬਣਾ ਕੇ ਇਹਨੂੰ ਸੁਕਾ ਕੇ ਇਹਨੂੰ ਅਲੱਗ-ਅਲੱਗ ਥਾਵਾਂ 'ਤੇ ਜਿੱਥੇ ਵੀ ਸਾਡੀ ਪਹੁੰਚ ਤੋਂ ਬਾਹਰ ਹੈ ਜਾਂ ਅਸੀਂ ਕਿਤੇ ਟਰੈਵਲ ਕਰ ਰਹੇ ਹਾਂ, ਉੱਥੇ ਇਹਨੂੰ ਥਰੋ ਕਰ ਦਿਉ।
ਬਿਲਕੁਲ।
ਜਦੋਂ ਵੀ ਇਹ ਪਾਣੀ ਦੇ ਸੰਪਰਕ ਦੇ ਵਿੱਚ ਆਉਂਦਾ ਬਰਸਾਤਾਂ ਨੂੰ ਜਾਂ ਕਦੇ ਵੀ, ਅਤੇ ਜਿਹੜਾ ਬੀਜ ਹੈ ਡੋਰਮੈਂਟ ਹੁੰਦਾ, ਐਕਟਿਵ ਹੋ ਜਾਂਦਾ ਅਤੇ ਉਹ ਤੋਂ ਬਾਅਦ ਇਹ ਹੌਲੀ ਹੌਲੀ ਵਧਣਾ ਸ਼ੁਰੂ ਹੋ ਜਾਂਦਾ।
ਅ, ਕਿੰਨਾ ਕੁ ਸਮਾਂ ਤੁਹਾਨੂੰ ਹੋ ਗਿਆ ਇਹ ਕਰਦੇ ਨੂੰ ਤੇ ਸਕਸੈਸ ਰੇਟ ਕਿੰਨੀ ਕੁ ਹੈ ਇਸ ਚੀਜ਼ ਦੀ? ਕਿਉਂਕਿ ਬੜੀ ਨਵੇਕਲੀ ਜਿਹੀ ਚੀਜ਼ ਹੈ ਇਸ ਏਰੀਏ ਦੇ ਵਿੱਚ। ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਫ੍ਰੀ ਦੇ ਵਿੱਚ ਪੌਦੇ ਜ਼ਰੂਰ ਵੰਡੇ ਜਾਂਦੇ ਨੇ, ਪਰ ਸਕਸੈਸ ਰੇਟ ਘੱਟ ਹੁੰਦੀ ਕਿਉਂਕਿ ਉਹਦੀ ਟੇਕ ਕੇਅਰ ਜਿਹੜੀ ਨਹੀਂ ਹੋ ਪਾਉਂਦੀ।
ਜੀ ਜੀ ਉਹ ਸਾਨੂੰ ਅਸੀਂ ਜਿਵੇਂ ਹੁਣ ਇਹ ਕਹਿ ਸਕਦੇ ਹਾਂ, ਜਿਵੇਂ ਆਪਾਂ ਪਾਪੂਲਰ ਲਗਾਉਣਾ, ਉਹਦੀ ਤਾਂ ਇੱਕ ਸਾਲ ਪਹਿਲਾਂ ਬੁਕਿੰਗ ਸ਼ੁਰੂ ਹੋ ਜਾਂਦੀ ਹੈ ਅਤੇ ਉੱਥੋਂ ਚਲੋ ਸਾਨੂੰ ਆਰਥਿਕ ਤੌਰ 'ਤੇ ਅਸੀਂ ਉੱਥੋਂ ਤਕੜੇ ਹੋ ਜਾਂਦੇ ਹਾਂ ਨਾ।
ਜੀ।
ਪਰ ਜਿਹੜੇ ਰੁੱਖ ਹੈ, ਰੁੱਖਾਂ ਨੂੰ ਜਿਵੇਂ ਰੱਖ ਲਓ, ਜਿਵੇਂ ਸਾਡੇ ਫਰੂਟ ਹੈ, ਜਿਵੇਂ ਅੰਬ ਹੋ ਗਿਆ, ਜਾਮਣ ਹੋ ਗਈ, ਇੱਥੋਂ ਵੀ ਆਪਾਂ ਸਾਡਾ ਆਰਥਿਕਤਾ ਦਾ ਸਾਧਨ ਤਾਂ ਹੈਗੇ ਆ ਅਤੇ ਇਹਨਾਂ ਇਹਨਾਂ ਰੁੱਖਾਂ ਦੀ ਉਮਰ ਵੀ ਵੱਧ ਹੁੰਦੀ ਹੈ ਅਤੇ ਸਾਨੂੰ ਆਕਸੀਜਨ ਵੀ ਦਿੰਦੇ ਆ ਅਤੇ ਇਹਨਾਂ ਨੂੰ ਪੰਜ ਸਾਲ ਬਾਅਦ ਕੱਟਣ ਵੱਢਣ ਦੀ ਵੀ ਲੋੜ ਨਹੀਂ ਪੈਂਦੀ।
ਹੂੰ। ਹੂੰ। ਜੀ।
ਅਤੇ ਜਿਵੇਂ ਸਾਡਾ ਅਰਜਨ ਰੁੱਖ ਹੋ ਗਿਆ, ਉਹ ਦਵਾਈਆਂ ਬਣਦੀਆਂ ਅਤੇ ਉਹਨੂੰ ਮੈਡੀਸਨ ਟਰੀ ਵੀ ਕਿਹਾ ਜਾਂਦਾ ਅਤੇ ਪਿੱਪਲ ਹੋ ਗਿਆ ਅਤੇ ਬੋਹੜ ਹੋ ਗਿਆ, ਨਿੰਮ ਹੋ ਗਈ, ਅਤੇ ਜਿਹੜੇ ਸਾਰੇ ਸਾਡੇ ਸਾਡੇ ਧਰਾਤਲ ਦੇ ਅਨੁਕੂਲ ਦਰੱਖਤ ਨੇ ਅਤੇ ਉਹਨਾਂ ਦਾ ਸਾਡੀ ਸੱਭਿਅਤਾ ਦੇ ਵਿੱਚ ਵੀ, ਸਾਡੇ ਧਰਮਾਂ ਦੇ ਵਿੱਚ ਵੀ ਉਹਨਾਂ ਦਾ ਵਰਣਨ ਕੀਤਾ ਗਿਆ ਹੈ ਨਾ, ਉਹਦੀ ਮਹੱਤਤਾ ਆ ਅਤੇ ਉਵੇਂ ਦੇ ਪੌਦੇ ਉਹਨੇ ਉਵੇਂ ਦੇ ਦਰੱਖਤ ਸਾਨੂੰ ਲਗਾਉਣੇ ਚਾਹੀਦੇ ਨੇ।
ਜੀ। ਤੁਸੀਂ ਜਿਹੜੇ ਲਗਾ ਰਹੇ ਹੋ ਕਿ ਏਰੀਆ ਕੋਈ ਸਪੈਸੀਫਿਕ ਹੁੰਦਾ ਕਿ ਕਿਸ ਏਰੀਆ ਦੇ ਵਿੱਚ ਜਿਹੜਾ ਕਾਰਜ ਕੀਤਾ ਜਾਣਾ ਤੁਹਾਡੇ ਵੱਲੋਂ ਸੀਡ ਬਾਲ ਜਿਹੜੀਆਂ ਥਰੋ ਕੀਤੀਆਂ ਜਾਂਦੀਆਂ ਨੇ?
ਜਿਹੜੀਆਂ ਸੀਡ ਬੋਲਸ ਥਰੋ ਕਿਤੇ ਜਿਹੜੀਆਂ ਆਪਾਂ ਵੰਡਦੇ ਹਾਂ, ਉਹਦਾ ਤਾਂ ਕੋਈ ਸਪੈਸੀਫਿਕ ਏਰੀਆ ਨਹੀਂ ਹੁੰਦਾ। ਜਿਵੇਂ ਕੋਈ ਮੰਨ ਲਓ ਹਿਮਾਚਲ ਜਾ ਰਹੇ ਆ, ਜਿਵੇਂ ਆਪਣੇ ਮਿੱਤਰ ਘੁੰਮਣ ਜਾਂਦੇ ਨੇ ਹੈ ਨਾ, ਟਰੈਵਲਿੰਗ ਕਰਦੇ ਆ, ਉਹਨਾਂ ਨੂੰ ਦਿੱਤਾ ਜਾਂਦਾ ਜਾਂ ਕੋਈ ਵੀ ਕਿਤੇ ਵੀ ਜਾਂਦਾ ਘੁੰਮਣ, ਉਹਨੂੰ ਕਹੀਦਾ ਵੀ ਆਹ ਬੋਲਾਂ ਲੈ ਜਾ, ਇਹਨੂੰ ਸੁੱਟ ਦੇਈਂ ਰਸਤੇ ਦੇ ਵਿੱਚ ਕਿਤੇ ਵੀ ਤੁਹਾਨੂੰ ਲੱਗੀ ਹੈ ਵੀਰਾਨ ਥਾਵਾਂ।
ਹੂੰ।
ਪ੍ਰਾਈਵੇਟ ਪ੍ਰੋਪਰਟੀ ਦੇ ਵਿੱਚ ਤਾਂ ਆਪਾਂ ਨਹੀਂ ਸਿੱਟ ਸਕਦੇ, ਨਾ ਆਪਾਂ ਸਿੱਟਦੇ ਹਾਂ।
ਜੀ।
ਜਿਵੇਂ ਜੰਗਲ ਹੋ ਗਏ, ਜਿਵੇਂ ਸਾਨੂੰ ਜਿੱਥੇ ਲੱਗਿਆ ਵੀ ਇਹ ਥਾਂ ਆ ਵੀ ਇਹਦੇ ਲਈ ਅਨੁਕੂਲ ਹੈ ਅਤੇ ਉੱਥੇ ਉਹਨੂੰ ਥਰੋ ਕਰ ਦਿੱਤਾ ਜਾਂਦਾ। ਜ਼ਿਆਦਾਤਰ ਅਸੀਂ ਆਪਣੇ ਏਰੀਏ ਦੇ ਵਿੱਚ ਹੀ ਕੰਮ ਕਰ ਰਹੇ ਹਾਂ। ਵੈਸੇ ਜਿਹੜੀਆਂ ਆਪਾਂ ਵੰਡਦੇ ਹਾਂ, ਉਹ ਜਿਹੜੇ ਲੈ ਕੇ ਜਾਂਦੇ ਨੇ ਉਹ ਆਪਣੇ ਹਿਸਾਬ ਨਾਲ ਉਹਨਾਂ ਨੂੰ ਥਰੋ ਕਰ ਦਿੰਦੇ ਨੇ।
ਸਪਰਾਊਟ ਫਿਰ ਹੁੰਦੇ ਨੇ, ਵਿੱਚੋਂ ਪੌਦੇ ਨਿਕਲਦੇ ਨੇ, ਤੁਸੀਂ ਫੁੱਟਦੇ ਦੇਖੇ ਨੇ ਆਪ, ਤੁਹਾਨੂੰ ਕਿੰਨੀ ਕੁ ਖੁਸ਼ੀ ਹੁੰਦੀ? ਕਿਉਂਕਿ ਕਿਸੇ ਬੱਚੇ ਨੂੰ ਜਨਮ ਦੇਣ ਦੀ ਤਰ੍ਹਾਂ ਹੀ ਇੱਕ ਇੱਕ ਹੈ ਉਸ ਜਿਹੜਾ ਖੁਸ਼ੀ ਜਿਹੜੀ ਹੈ ਜਦੋਂ ਤੁਸੀਂ ਪੌਦਾ ਹੱਥੋਂ ਲਗਾਉਂਦੇ ਹੋ ਅਤੇ ਉਹਦੇ 'ਚੋਂ ਪੌਦਾ ਜਦੋਂ ਨਿਕਲਦਾ ਤਾਂ ਉਹ ਕਿੰਨੀ ਕੁ ਖੁਸ਼ੀ ਹੁੰਦੀ ਹੈ?
ਬਹੁਤ ਖੁਸ਼ੀ ਹੁੰਦੀ ਹੈ ਜੀ, ਅਤੇ ਮੇਰੇ ਕੋਲ ਉਹਦੀਆਂ ਕਾਫੀ ਫੋਟੋਜ਼ ਵੀ ਹੈਗੀਆਂ ਅਤੇ ਫੋਟੋ ਖਿੱਚ ਕੇ ਉਹਦਾ ਰਿਜ਼ਲਟ ਦੇਖੀ ਜਾਈਦਾ ਆਪਾਂ। ਅਤੇ ਜਦੋਂ ਆਪਾਂ ਬੀਜ ਨੂੰ, ਇਹਨੂੰ ਗੇਂਦ ਨੂੰ ਇਸ ਤਰ੍ਹਾਂ ਰੱਖ ਕੇ, ਚਾਹੇ ਘਰੇ ਰੱਖ ਲਓ, ਇਹਦੇ 'ਚ ਪਾਣੀ ਪਾਈ ਜਾਓ, ਥੋੜ੍ਹੇ ਟਾਈਮ ਬਾਅਦ ਦੇਖਿਓ, ਇਹਨੇ ਤੋੜ ਕੇ ਦੇਖਿਓ, ਉਹਦੇ ਵਿੱਚੋਂ ਵੀ ਬੀਜ ਪੁੰਗਰਦਾ ਹੁੰਦਾ ਆ।
ਹੂੰ।
ਠੀਕ ਹੈ ਨਾ ਜੀ। ਹਾਂ, ਜਿਹੜਾ ਧਰਤੀ ਦੇ ਵਿੱਚ ਆਪਾਂ ਸਿੱਧਾ ਪੌਦਾ ਦਰੱਖਤ ਲਗਾਉਣਾ, ਪੌਦਾ ਲਗਾਉਣਾ, ਉਹ ਉਹਦਾ ਉਹ ਜਲਦੀ ਵੱਧ ਫੁੱਲ ਜਾਂਦਾ, ਕਿਉਂਕਿ ਇਹਦਾ ਧਰਤੀ ਦੇ ਉੱਤੇ ਪਿਆ ਰਹਿਣਾ, ਇਹਦੀਆਂ ਜੜ੍ਹਾਂ ਉਹਦੇ 'ਚ ਜਾਣ ਨੂੰ ਟਾਈਮ ਲੱਗਦਾ, ਪਰ ਕਾਮਯਾਬ ਹੋ ਜਾਂਦਾ ਹੈ।
ਤੁਸੀਂ ਛੱਤੀ ਸਾਲ ਦੇ ਹੋ, ਬੜੀ ਯੰਗ ਏਜ ਹੈ ਤੁਹਾਡੀ। ਦੋਸਤ ਤੁਹਾਡੇ ਜਿਹੜੇ ਉਹਨਾਂ ਦੇ ਸ਼ੌਂਕ ਹੋਰ ਹੋਣਗੇ, ਪਰ ਤੁਸੀਂ ਕਿਹਾ ਜਿਵੇਂ ਮੈਂ ਹਿਮਾਚਲ ਦੇ ਵਿੱਚ ਕੋਈ ਦੋਸਤ ਜਾਂਦਾ ਤਾਂ ਉਹਨੂੰ ਮੈਂ ਲਿਫਾਫਾ ਭਰ ਕੇ ਦੇ ਦਿੰਦਾ ਕਿ ਤੂੰ ਸਿੱਟੀ। ਚੇਟਕ ਲੱਗਦੀ ਹੈ ਤੁਹਾਨੂੰ? ਲੱਗਦਾ ਕਿ ਜਿਹੜੇ ਤੁਹਾਤੋਂ ਨੈਕਸਟ ਜਨਰੇਸ਼ਨ ਦੇ ਬੱਚੇ ਨੇ ਜਾਂ ਤੁਹਾਡੇ ਜਿਹੜੇ ਕੰਟੈਂਪਰੇਰੀ ਨੇ, ਸਮਕਾਲੀ ਤੁਹਾਡੇ ਹੈਗੇ ਨੇ, ਚੇਟਕ ਉਹਨਾਂ ਨੂੰ ਵੀ ਲੱਗਦੀ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਵਾਤਾਵਰਨ ਪ੍ਰਤੀ ਜਿਹੜੀ ਸਾਡੀ ਜ਼ਿੰਮੇਵਾਰੀ ਹੈ ਵਾਤਾਵਰਨ ਨੂੰ ਸੰਭਾਲੀਏ?
ਮੈਂ ਤਾਂ ਇਹੀ ਸਮਝਦਾ ਕਿ ਇਹ ਕੰਮ ਮੇਰੇ ਮਿੱਤਰਾਂ ਕਰਕੇ ਸੰਭਵ ਹੋ ਸਕਿਆ। ਮੇਰੇ ਮਿੱਤਰ ਵੀ ਮੇਰੇ ਵਰਗੇ ਹੀ ਨੇ ਅਤੇ ਮੇਰੇ ਮਿੱਤਰ ਮੇਰੇ ਤੋਂ ਵਡੇਰੀ ਉਮਰ ਦੇ ਨੇ ਅਤੇ ਉਹ ਮੇਰਾ ਇਸ ਕੰਮ ਦੇ ਵਿੱਚ ਮੇਰੀ ਬਹੁਤ ਮਦਦ ਕਰਦੇ ਨੇ ਅਤੇ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਨੇ।
ਜੀ।
ਈਵਨ ਕਿ ਜਦੋਂ ਕਿਤੇ ਉਹਨਾਂ ਨੂੰ ਕੋਈ ਬੀਜ ਮਿਲ ਜਾਵੇ, ਉਹ ਦੇਖ ਲੈਂਦੇ, ਉਹ ਇਕੱਠੇ ਕਰਕੇ ਲੈਂਦੇ ਅਤੇ ਉਹਨਾਂ ਨੂੰ ਪਤਾ ਵੀ ਸਾਡੇ ਕੰਮ ਦੀ ਚੀਜ਼ ਹੈ। ਜੇ ਕਿਤੇ ਵੀ ਉਹ ਘੁੰਮਣ ਫਿਰਨ ਜਾਂਦੇ ਨੇ, ਕਿਤੋਂ ਵੀ ਕੋਈ ਚੀਜ਼ ਮਿਲਦੀ ਹੈ, ਉਹ ਲਿਆ ਕੇ ਦੇ ਦਿੰਦੇ ਮੈਨੂੰ, ਰੱਖ ਲੈਂਦੇ ਨੇ ਜਾਂ ਆਪ ਬੋਲਾਂ ਵੀ ਤਿਆਰ ਕਰ ਲੈਂਦੇ ਨੇ।
ਹੂੰ।
ਅਤੇ ਇਨ ਫਿਊਚਰ ਜਿਵੇਂ ਹੁਣ ਸਕੂਲਾਂ ਦੇ ਵਿੱਚ ਵੀ ਈਕੋ ਕਲੱਬ ਬਣੇ ਹੁੰਦੇ ਨੇ, ਮੈਂ ਤਾਂ ਇਹ ਚਾਹੁੰਦਾ ਵੀ ਮੇਰਾ ਵਿਜ਼ਨ ਤਾਂ ਇਹ ਆ ਵੀ ਇਹਨੂੰ ਆਪਾਂ ਸੰਸਾਰਕ ਪੱਧਰ 'ਤੇ ਲੈ ਕੇ ਜਾਈਏ।
ਜੀ। ਹੂੰ।
ਠੀਕ ਹੈ ਜੀ। ਵਾਤਾਵਰਨ ਜਿਹੜੀ ਧ ਧਰਤੀ ਸਭ ਦੀ ਹੈ, ਸਾਂਝੀ ਹੈ ਅਤੇ ਸਾਹ ਸਭ ਨੇ ਲੈਣਾ ਹੈ। ਠੀਕ ਹੈ।
ਬਿਲਕੁਲ।
ਮੈਂ ਤਾਂ ਇਹ ਕਹਿੰਦਾ ਵੀ ਜਿਹੜੇ ਬੰਬ ਸੁੱਟਣੇ, ਇਹ ਬੰਬ ਸੁੱਟੇ ਜਾਣ ਦੇਸ਼ਾਂ ਦੇ ਉੱਤੇ, ਜਿਹਦੇ ਨਾਲ ਖੁਸ਼ਹਾਲੀ ਅਤੇ ਹਰਿਆਲੀ ਆਵੇ।
ਕਿਆ ਬਾਤ, ਕਿਆ ਬਾਤ।
ਠੀਕ ਹੈ ਜੀ। ਅਤੇ ਉਹ ਤੋਂ ਬਾਅਦ ਇਹ ਹਰ ਇੱਕ ਦੀ ਲੋੜ ਹੈ, ਚਾਹੇ ਸਾਡਾ ਸਵਾਰਥ ਵੀ ਹੈਗਾ, ਕਿਉਂਕਿ ਆਪਾਂ ਸਾਹ ਲੈਣਾ, ਆਪਾਂ ਜੀਣਾ ਚਾਹੁੰਦੇ ਹਾਂ ਸਾਰੇ।
ਜੀ। ਹੂੰ।
ਠੀਕ ਹੈ। ਇਹਨੂੰ ਸੇਵਾ ਨਹੀਂ ਮੈਂ ਕਹਿੰਦਾ, ਇਹਦਾ ਸਵਾਰਥ ਹੀ ਇੱਕ। ਮੈਨੂੰ ਆਪਣੀ ਜ਼ਿੰਦਗੀ ਪਿਆਰੀ ਹੈ, ਸਮਾਜ ਪਿਆਰਾ ਲੱਗਦਾ ਅਤੇ ਮੈਂ ਕਹਿੰਦਾ ਵੀ ਸਾਰੇ ਜੀਣ, ਸਾਰੇ ਖੁੱਲ੍ਹ ਕੇ ਸਾਹ ਲੈਣ।
ਤੁਸੀਂ ਗੱਲਾਂ ਵੀ ਬੜੀਆਂ ਖੂਬਸੂਰਤ ਕਰ ਰਹੇ ਹੋ, ਕੰਮ ਤੇ ਤੁਹਾਡਾ ਮੈਨੂੰ ਲੱਗਦਾ ਪ੍ਰਸ਼ੰਸਾਯੋਗ ਹੈ ਹੀ ਹੈ, ਸਾਰੇ ਪ੍ਰਸ਼ੰਸਾ ਕਰਨਗੇ। ਪ੍ਰੋਫੈਸ਼ਨਲੀ ਤੁਸੀਂ ਕੀ ਕੰਮ ਕਰਦੇ ਹੋ, ਇਹ ਵੀ ਦਰਸ਼ਕਾਂ ਦੇ ਨਾਲ ਆਪਾਂ ਸਾਂਝਾ ਕਰਨਾ ਚਾਹਾਂਗੇ।
ਸਰ, ਪ੍ਰੋਫੈਸ਼ਨਲੀ ਮੈਂ ਇੱਕ ਗੀਤਕਾਰ ਹਾਂ ਅਤੇ ਮੈਂ ਬੈਂਕਰ ਵੀ ਹਾਂ। ਮੇਰੇ ਦੋ ਪ੍ਰੋਫੈਸ਼ਨ ਨੇ ਅਤੇ ਬਾਕੀ ਅਤੇ ਨਾਲ ਮੈਂ ਇਹ ਕੰਮ ਕਰਦਾ। ਅਸੀਂ ਪੀ ਜੀ ਆਈ ਲਈ ਬੱਸ ਸੇਵਾ ਸ਼ੁਰੂ ਕਰੀ ਹੋਈ ਹੈ ਆਪਣਾ ਸੱਤ ਫਰਵਰੀ ਦੋ ਹਜ਼ਾਰ ਸਤਾਰਾਂ ਤੋਂ, ਅਤੇ ਹੁਣ ਅਸੀਂ ਏਮਜ਼ ਲਈ ਬੱਸ ਸ਼ੁਰੂ ਕਰੀ ਹੈ। ਸਾਡੀ ਸੁਸਾਇਟੀ ਹੈ ਗੁਰੂ ਰਾਮਦਾਸ ਸੇਵਾ ਸੁਸਾਇਟੀ, ਜਿਹਦੇ ਪ੍ਰਧਾਨ ਜੀ ਨੇ ਮੱਖਣ ਸਿੰਘ ਜੀ, ਅਤੇ ਉਹਨਾਂ ਦੇ ਉੱਦਮ ਸਦਕਾ ਸਾਡਾ ਇਲਾਕਾ ਬਹੁਤ ਵਧੀਆ ਇਲਾਕਾ ਆ ਅਤੇ ਸੰਗਤ ਦੀ ਮਦਦ ਦੇ ਨਾਲ ਬਿਨਾਂ ਕਿਸੇ ਸਰਕਾਰੀ ਸਹਾਇਤਾ ਤੋਂ ਸੁਸਾਇਟੀ ਦੇ ਕੋਲ ਆਪਣੀਆਂ ਤਿੰਨ ਬੱਸਾਂ ਨੇ ਅਤੇ ਹੁਣ ਤੱਕ ਚਾਰ ਲੱਖ ਤੋਂ ਵੱਧ ਮਰੀਜ਼ ਸਾਡੇ ਨਾਲ ਟਰੈਵਲ ਕਰ ਚੁੱਕੇ ਨੇ।
ਚੌਵੀ ਘੰਟੇ ਨੇ, ਚੌਵੀ ਘੰਟੇ ਦੇ ਵਿੱਚ ਤੁਸੀਂ ਤਿੰਨ ਜਿਹੜੀਆਂ ਚਾਰ ਮੇਜਰ ਚੀਜ਼ਾਂ ਜਿਹੜੀਆਂ ਕਰ ਰਹੇ ਹੋ, ਬੈਂਕਿੰਗ ਨਾਲ ਤੁਹਾਡਾ ਐਨਵਾਇਰਮੈਂਟ ਪ੍ਰਤੀ ਜਿਹੜਾ ਪਿਆਰ ਹੈ ਅਤੇ ਤੀਜੀ ਚੀਜ਼ ਜਿਹੜੀ ਗੀਤਕਾਰੀ, ਕਿਵੇਂ ਸਾਰਾ ਇਹ ਮੈਨੇਜ ਕਰਦੇ ਹੋ?
ਨਹੀਂ, ਇਹਦਾ ਤਾਂ ਮੈਨੂੰ ਪਤਾ ਨਹੀਂ, ਸਭ ਕੁਝ ਆਟੋ ਮੋਡ 'ਤੇ ਚੱਲੀ ਜਾਂਦਾ ਜੀ ਇਹ।
ਅਤੇ ਜਿਹੜਾ ਗੀਤਕਾਰੀ ਹੈ ਉਹ ਧੱਕੇ ਦਾ ਕੰਮ ਨਹੀਂ ਹੈਗਾ ਵੀ ਆਪਾਂ ਬੈਠ ਕੇ ਆਪਾਂ ਗੀਤ ਲਿਖਣ ਲੱਗ ਗਏ। ਉਹ ਜਦੋਂ ਵਾਈਬ ਆਉਣੀ ਹੈ, ਤੁਸੀਂ ਉਸ ਟਾਈਮ ਕਿਤੇ ਸ਼ਾਇਦ ਤੁਸੀਂ ਡਰਾਈਵ ਕਰਦੇ ਹੋਊਗੇ ਜਾਂ ਤੁਸੀਂ ਸੁੱਤੇ ਹੋਵੋ, ਕਿਸੇ ਵੀ ਕੰਮ 'ਤੇ ਜਦੋਂ ਕੋਈ ਵੀ ਚੀਜ਼ ਤੁਹਾਡੇ ਦਿਮਾਗ ਦੇ ਵਿੱਚ ਆਉਣੀ, ਉਹਨੇ ਆਪਣੇ ਹਿਸਾਬ ਦੇ ਨਾਲ ਹੀ ਆਉਣਾ ਅਤੇ ਉਹ ਧੱਕੇ ਵਾਲਾ ਕੰਮ ਨਹੀਂ ਹੈਗਾ। ਅਤੇ ਸੀਡ ਬੋਲਾਂ ਨੂੰ ਜੇ ਅਸੀਂ ਇੱਕ ਘੰਟਾ ਵੀ ਲਗਾ ਦਈਏ ਤਾਂ ਮੈਂ ਕਹਿੰਦਾ ਇੱਕ ਘੰਟੇ ਦੇ ਵਿੱਚ ਪੰਜ ਸੌ ਛੇ ਸੌ ਸੀਡ ਬੋਲ ਬਣ ਜਾਂਦੀ ਹੈ।
ਹੂੰ
ਅਤੇ ਜਿਹੜੀ ਪੀ ਜੀ ਬੱਸ ਸੇਵਾ ਹੈ, ਉਹ ਪਹਿਲਾਂ ਪਹਿਲਾਂ ਅਸੀਂ ਸਟਰਗਲ ਕਰਦੇ ਸੀਗੇ, ਹੁਣ ਵੀ ਕਰਦੀ ਸਾਡੀ ਟੀਮ ਹੈ ਜਿਹੜੀ, ਉਹ ਅਸੀਂ ਕਲੈਕਸ਼ਨ ਕਰਨ ਜਾਂਦੇ ਆ ਪਿੰਡਾਂ ਦੇ ਵਿੱਚ ਅਤੇ ਉਹ ਸਵੇਰੇ ਪੰਜ ਵਜੇ ਚੱਲ ਜੀਦਾ, ਆਪਾਂ ਅੱਠ ਵਜੇ ਤੱਕ ਫਰੀ ਹੋ ਜੀਦਾ।
ਲਾਸਟ ਦੇ ਵਿੱਚ, ਕਿਉਂਕਿ ਤੁਸੀਂ ਗੀਤਕਾਰ ਵੀ ਹੋ, ਐਨਵਾਇਰਮੈਂਟ ਪ੍ਰਤੀ ਤੁਸੀਂ ਵਾਤਾਵਰਨ ਪ੍ਰਤੀ ਬੜੇ ਸੁਹਿਰਦ ਹੋ, ਸੁਹਿਰਦ ਐਫਰਟ ਕਰ ਰਹੇ ਹੋ, ਪ੍ਰੋਗਰਾਮ ਨੂੰ ਵਾਈਂਡ ਅਪ ਕਰਨ ਤੋਂ ਪਹਿਲਾਂ ਆਪਣੇ ਤੁਸੀਂ ਅਗਰ ਗੀਤ ਦੇ ਰੂਪ ਦੇ ਵਿੱਚ ਜੇ ਕੋਈ ਗੱਲ ਜਿਹੜੀ ਉਹ ਸਾਡੇ ਦਰਸ਼ਕਾਂ ਤੱਕ ਜਿਹੜੀ ਪਹੁੰਚਾਉਣੀ ਚਾਹੋ।
ਮੈਂ ਵਾਤਾਵਰਨ ਦੇ ਸੰਬੰਧ ਦੇ ਵਿੱਚ ਇੱਕ ਚਾਰ ਕੁ ਲਾਈਨਾਂ ਲਿਖੀਆਂ ਸੀਗੀਆਂ। ਉਹਦਾ ਸੀਗਾ, ਪਿਓ ਦੇ ਵਾਂਗੂ ਪਿੰਡੇ ਉੱਤੇ ਕਹਿਰ ਨੇ ਝੱਲਦੇ ਰੁੱਤਾਂ ਦੇ, ਮਾਪਿਆਂ ਤੋਂ ਵੱਧ ਕੌਣ ਜਾਣਦਾ ਦੁੱਖੜੇ ਧੀਆਂ ਪੁੱਤਾਂ ਦੇ। ਮੈਨੂੰ ਲੱਗਦਾ ਰੂਪ ਵਟਾ ਕੇ ਖੜ੍ਹੀਆਂ ਸਾਡੀਆਂ ਮਾਵਾਂ ਨੇ, ਨਹੀਂ ਮੁਫਤ 'ਚ ਦੱਸੋ ਕਿਹੜਾ ਵੰਡਦਾ ਇੰਨੀਆਂ ਠੰਡੀਆਂ ਛਾਵਾਂ ਨੇ।
ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਇਹਨਾਂ ਨੇ ਬੜੇ ਖੂਬਸੂਰਤ ਢੰਗ ਦੇ ਨਾਲ ਆਪਣੇ ਗੀਤ ਦੇ ਰੂਪ ਦੇ ਵਿੱਚ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਮੁਫਤ ਦੇ ਵਿੱਚ ਕੋਈ ਵੀ ਛਾਵਾਂ ਨਹੀਂ ਵੰਡਦਾ। ਵਾਤਾਵਰਨ ਜਿਹੜਾ ਹੈ ਉਹ ਸਾਡੀ ਲੋੜ ਹੈ, ਵਾਤਾਵਰਨ ਨੂੰ ਸੁਰੱਖਿਅਤ ਰੱਖਣਾ ਜਿਹੜੀ ਸਾਡੀ ਲੋੜ ਹੈ, ਕਿਉਂਕਿ ਅਸੀਂ ਸਾਹ ਲੈਣਾ ਹੈ ਤਾਂ ਵਾਤਾਵਰਨ ਦਾ ਸਾਫ਼ ਅਤੇ ਸਵੱਛ ਹੋਣਾ ਬਹੁਤ ਜ਼ਰੂਰੀ ਹੈ, ਜਿਸ ਨੂੰ ਲੈ ਕੇ ਬੜੇ ਕੌਂਸ਼ੀਅਸ ਪੱਧਰ 'ਤੇ ਜਾਗਰੂਕ ਲੋਕ ਜਿਹੜੇ ਨੇ ਉਹ ਕੰਮ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਨੌਜਵਾਨ ਹੈ। ਸੋ ਇਸ ਕਹਾਣੀ ਨੂੰ ਦਿਖਾਉਣ ਦਾ ਇਹੀ ਮਤਲਬ ਸੀ ਕਿ ਵੱਧ ਤੋਂ ਵੱਧ ਲੋਕ ਅਜਿਹੇ ਐਫਰਟ ਕਰਨ, ਅਜਿਹੀਆਂ ਕੋਸ਼ਿਸ਼ਾਂ ਕਰਨ ਜਿਸ ਦੇ ਨਾਲ ਆਪਣੇ ਵਾਤਾਵਰਨ ਨੂੰ ਜਿਹੜਾ ਗੰਧਲਾ ਹੋਣ ਤੋਂ ਬਚਾਇਆ ਜਾ ਸਕੇ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਪੇਸ਼ਕਸ਼ ਪਸੰਦ ਆਈ ਹੋਵੇਗੀ। ਧੰਨਵਾਦ।